ਸਤਿ ਸ੍ਰੀ ਅਕਾਲ ਸੱਜਣੋ ਮਿੱਤਰੋ, ਹੋਰ ਸਭ ਠੀਕ ਠਾਕ ਹੋ? ਡਬਲ ਐਫ ਜੀ ਦੇਸੀ ਮੁਰਗੀ ਪਾਲਣ ਫਾਰਮ। ਅੱਜ ਤਕਰੀਬਨ ਦੇਸੀ ਮੁਰਗੀ ਇੱਕ ਮਹੀਨਾ ਪੰਜ ਦਿਨ ਦੀ ਹੋ ਗਈ ਹੈ। ਜੋ ਇਸ ਦਾ weight ਹੈ ਇੱਕ ਕਿਲੋ ਦੋ ਸੌ ਗ੍ਰਾਮ ਮੁਰਗੀ ਦਾ weight ਹੈ। ਜਿਹੜੇ ਸੱਜਣ ਵੀਰ ਨੂੰ ਮੁਰਗੀਆਂ ਮੁਰਗੇ ਚਾਹੀਦੇ ਹਨ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਮੈਂ ਤੁਹਾਨੂੰ weight ਦੇ ਹਿਸਾਬ 'ਤੇ ਤੋਲ ਕੇ ਮੁਰਗੀ ਦਿਆਂਗਾ ਇੱਕ ਸੌ ਸੱਤਰ ਰੁਪਏ ਕਿਲੋ। ਤੁਸੀਂ ਤੁਹਾਨੂੰ ਕਿੰਨੀਆਂ ਵੀ ਮੁਰਗੀਆਂ ਮੁਰਗੇ ਚਾਹੀਦੇ ਹਨ, ਤੁਹਾਨੂੰ weight ਦੇ ਹਿਸਾਬ 'ਤੇ ਮੁਰਗੀਆਂ ਮੁਰਗੇ ਮਿਲ ਜਾਣਗੇ। ਹੁਣ ਮੁਰਗੀਆਂ ਪਾਉਣ ਦਾ ਫਾਇਦਾ ਇਹ ਹੈ, ਜਿਵੇਂ ਤੁਸੀਂ ਹੁਣ ਮੁਰਗੀ ਪਾ ਲਈ ਤਾਂ ਤੁਹਾਨੂੰ ਹੋਰ ਅਗਲੇ ਡੇਢ ਦੋ ਮਹੀਨੇ ਵਿੱਚ ਆਂਡਾ ਦੇਣੀ ਮੁਰਗੀ ਸਟਾਰਟ ਕਰ ਦੇਵੇਗੀ, ਤਾਂ ਤੁਸੀਂ ਸਾਰੀ ਸਰਦੀ 'ਚੋਂ ਆਂਡਾ ਖਾ ਸਕਦੇ ਹੋ ਅਤੇ ਨਾਲੇ ਆਪਦੇ ਨੰਨੇ ਮੁੰਨੇ ਬੱਚਿਆਂ ਨੂੰ ਵੀ ਖਿਲਾ ਸਕਦੇ ਹੋ। ਤੁਹਾਨੂੰ ਮੁਰਗੀ ਦਾ ਲੈਣ ਦਾ ਫਾਇਦਾ ਵੀ ਹੋ ਜਾਵੇਗਾ ਕਿ ਤੁਸੀਂ ਸਰਦੀਆਂ ਵਿੱਚ ਆਂਡੇ ਵੱਧ ਤੋਂ ਵੱਧ ਖਾ ਸਕਦੇ ਹੋ। ਜਿਹੜੇ ਸੱਜਣ ਵੀਰ ਨੂੰ ਮੁਰਗੀਆਂ ਪੰਜਾਹ ਤੋਂ ਵੱਧ ਚਾਹੀਦੀਆਂ ਹਨ, ਤਾਂ ਉਸ ਨੂੰ ਇੱਕ ਦੋ ਰੁਪਈਏ ਰੇਟ ਲੈਸ ਕੀਤਾ ਜਾਵੇਗਾ। ਤਾਂ ਜਿਹੜੇ ਵੀਰ ਨੂੰ ਦਸ ਬਾਰਾਂ ਜਾਂ ਪੰਦਰਾਂ ਮੁਰਗੀਆਂ ਚਾਹੀਦੀਆਂ ਹਨ, ਉਸ ਵੀਰ ਨੂੰ ਨਹੀਂ ਰੇਟ ਲੈਸ ਕੀਤਾ ਜਾਣਾ, ਕਿਉਂਕਿ ਉਸ ਨੂੰ ਪੂਰਾ ਰੇਟ ਲੱਗੇਗਾ। ਜਿਹੜਾ ਸੱਜਣ ਵੀਰ ਦੂਰ ਤੋਂ ਪਹੁੰਚ ਕਰਕੇ ਆਉਂਦਾ ਹੈ, ਜੇ ਉਸ ਨੂੰ ਚਾਰ ਪੰਜ ਸੌ ਮੁਰਗੀ ਚਾਹੀਦੀ ਹੈ ਤਾਂ ਅਸੀਂ ਉੱਥੇ ਤੁਹਾਡੇ ਪਹੁੰਚ ਵੀ ਕਰ ਦਿਆਂਗੇ। ਜੇ ਉਸ ਨੂੰ ਸੌ ਪੰਜਾਹ ਮੁਰਗੀ ਚਾਹੀਦੀ ਹੈ ਤਾਂ ਤੁਹਾਨੂੰ ਫਾਰਮ 'ਤੇ ਆਉਣਾ ਪਵੇਗਾ। ਦੇਸੀ ਮੁਰਗੀਆਂ ਲੈਣ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਇਲ ਨੰਬਰ ਹੈ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਜਿਹੜੇ ਵੀ ਸੱਜਣ ਵੀਰ ਨੂੰ ਦੇਸੀ ਮੁਰਗੀਆਂ ਚਾਹੀਦੀਆਂ ਹਨ, ਅੱਗੇ ਜੋ ਉਸਨੇ ਆਂਡਾ ਲੈਣਾ ਹੈ, ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ।
ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਤਾਂ ਜੋ ਅੱਗੇ ਹੋਰ ਵੀ ਸੱਜਣ ਮਿੱਤਰਾਂ ਨੂੰ ਪਤਾ ਲੱਗ ਸਕੇ ਕਿ ਮੁਰਗੀਆਂ ਇਸ ਪਿੰਡ ਤੋਂ ਮਿਲਦੀਆਂ ਹਨ। ਮੇਰਾ ਪਿੰਡ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਫਿਰ ਦੁਬਾਰਾ ਤੁਹਾਨੂੰ ਮੋਬਾਇਲ ਨੰਬਰ ਦੱਸ ਦੇਣਾ ਚਾਹੁੰਦਾ ਹਾਂ, ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਮੇਰੇ ਨਾਲ ਫੋਨ ਕਰਕੇ ਮੇਰੇ ਪਿੰਡ ਮਿਲਣ ਆ ਸਕਦੇ ਹੋ। Thank you ਜੀ।